ਅੰਮ੍ਰਿਤਸਰ ਨਾਵਲਟੀ ਚੌਂਕ ਦੇ ਨੇੜੇ ਨਹਿਰੂ ਸ਼ੋਪਿੰਗ ਕੰਪਲੈਕਸ ਵਿਖੇ ਹੀਰਾ ਪਨੀਰ ਵਾਲਾ ਅਤੇ ਹੋਰ ਦੁਕਾਨਦਾਰਾਂ ਵੱਲੋਂ ਨਾਜਾਇਜ਼ ਕਬਜ਼ੇ ਕੀਤੇ ਹੋਏ ਹਨ। ਇਸੇ ਤਹਿਤ ਹੀ Fastway ਨਿਊਜ਼ ਟੀਮ ਵੱਲੋਂ ਅੰਮ੍ਰਿਤਸਰ ਨਗਰ ਸੁਧਾਰ ਟਰਸਟ ਦੇ ਚੇਅਰਮੈਨ ਕਰਮਜੀਤ ਸਿੰਘ ਰਿੰਟੂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਆਖਿਆ ਕਿ ਦੁਕਾਨਦਾਰਾਂ ਨੇ ਜਿਹੜੇ ਲੋਕਾਂ ਦੇ ਚੱਲਣ ਵਾਲੇ ਬਰਾਂਡਿਆਂ ਉੱਪਰ ਕਬਜ਼ੇ ਕੀਤੇ ਹਨ, ਉਹਨਾਂ ਨੂੰ ਖਾਲੀ ਕਰਵਾ ਦਿੱਤਾ ਜਾਵੇਗਾ। ਨਾਲ ਹੀ ਉਹਨਾਂ ਨੇ ਆਖਿਆ ਕਿ ਦੁਕਾਨਦਾਰ ਖੁਦ ਹੀ ਇਹ ਕਬਜ਼ੇ ਹਟਾ ਦੇਣ, ਨਹੀਂ ਤਾਂ ਉਹਨਾਂ ਦੇ ਖਿਲਾਫ ਕੜੀ ਕਾਰਵਾਈ ਕੀਤੀ ਜਾਵੇਗੀ।
ਨਹੀਂ, ਉਹ ਜਿਹੜਾ ਫੁੱਟਪਾਥ ਹੈ, ਉਹ ਚੱਲਣ ਵਾਸਤੇ ਉੱਥੇ ਬਰਾਂਡੇ ਆ ਔਰ ਬਰਾਂਡੇ ਖਾਲੀ ਕਰਾਵਾਂਗੇ ਅਸੀਂ। ਪਰ ਜਿੱਥੇ ਕੋਈ ਕੁਰਸੀਆਂ ਲੱਗਣ ਦੀ ਗੱਲ ਹੈ, ਉੱਥੇ ਮੇਰਾ ਇਹ ਇੱਕ ਪਰਸਨਲ ਇਹ ਨਜ਼ਰੀਆ ਕਿ ਉੱਥੇ ਸਾਡੇ ਅੰਮ੍ਰਿਤਸਰ ਦੇ ਸ਼ਹਿਰੀ ਬੈਠਦੇ ਨੇ ਤੇ ਬੈਠ ਕੇ ਆਪਣਾ ਚਾਹ ਪਾਣੀ ਪੀਂਦੇ ਆ, ਗੱਪਸ਼ਪ ਮਾਰਦੇ, ਉਹ ਕੁਰਸੀਆਂ ਤੋਂ ਨਹੀਂ ਸਾਨੂੰ ਕਿਸੇ ਨੂੰ ਇਤਰਾਜ਼ ਹੋਣਾ ਚਾਹੀਦਾ। ਪਰ ਜਿਹੜੀ ਕੋਈ ਕੁਕਿੰਗ ਬਰਾਂਡਿਆਂ ਦੇ ਵਿੱਚ ਹੋ ਰਹੀ ਆ ਜਾਂ ਬਰਾਂਡਿਆਂ ਦੇ ਵਿੱਚ ਕੋਈ ਸਿਲੰਡਰ ਪਏ ਨੇ ਜਾਂ ਕਿਸੇ ਕਿਸਮ ਦਾ ਉੱਥੇ ਗੰਦ ਆ ਜਾਂ ਇਨਕਰੋਚਮੈਂਟ ਆ, ਉਹ ਅਸੀਂ ਸਖਤ ਹਦਾਇਤਾਂ ਕਰਤੀਆਂ ਆਪਣੇ ਸੰਬੰਧਿਤ ਅਧਿਕਾਰੀਆਂ ਨੂੰ ਔਰ ਉਹ ਜਲਦੀ ਸਾਰੇ ਦਾ ਸਾਰਾ ਕੁਝ ਕਲੀਅਰ ਕਰਾਂਗੇ। ਔਰ ਦੁਕਾਨਦਾਰਾਂ ਨੂੰ ਵੀ ਮੈਂ ਤੁਹਾਡੇ ਮਾਧਿਅਮ ਨਾਲ ਇਹ ਅਪੀਲ ਕਰਦਾ ਕਿ ਇਹ ਤੁਹਾਡੀ ਆਪਣੀ ਮਾਰਕੀਟ, ਇਹਨੂੰ ਸਾਫ਼ ਸੁਥਰਾ ਰੱਖੋ, ਲੋਕਾਂ ਦੇ ਲੰਘਣ ਲਈ ਬਰਾਂਡੇ ਖਾਲੀ ਰੱਖੋ ਔਰ ਇਹਦੀ ਇੱਕ ਬੜੀ ਬਿਲਕੁਲ ਸੁਚੱਜੀ ਵਰਤੋਂ ਕਰੋ। ਜਿੱਥੇ ਵੀ ਕੋਈ ਗੰਦ ਪਾਓਗੇ ਜਾਂ ਜਿੱਥੇ ਕੋਈ ਇਨਕਰੋਚਮੈਂਟ ਕਰੋਗੇ, ਉਹ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਇਹ ਹੁਣ ਅਸੀਂ ਹਫਤੇ ਦੇ ਅੰਦਰ ਅੰਦਰ ਇਹ ਸਾਡੀ ਕੋਸ਼ਿਸ਼ ਹੋਏਗੀ ਕਿ ਇਹਨਾਂ ਨੂੰ ਅਸੀਂ ਸਾਰਾ ਠੀਕ ਕਰਵਾ, ਬਿਲਕੁਲ ਨੋਟਿਸ ਵੀ ਦੇਵਾਂਗੇ, ਕਾਰਵਾਈ ਵੀ ਕਰਾਵਾਂਗੇ ਜੀ। ਜਿਹੜਾ ਉਹਦਾ ਪੂਰਾ ਪ੍ਰੋਸੀਜਰ ਹੈ, ਉਹਨੂੰ ਅਡਾਪਟ ਕਰਕੇ ਸਾਰਾ ਕੰਮ। ਉਹ ਅਸੀਂ ਹਾਲ ਦੀ ਘੜੀ ਤੇ ਸਾਡੇ ਬੰਦੇ ਉੱਥੇ ਜਹਾਜ਼ਗੜ੍ਹ ਦੇ ਵਿੱਚ ਬਹੁਤ ਵੱਡੀ ਇਨਕਰੋਚਮੈਂਟ ਉਹ ਠੀਕ ਕਰ ਰਹੇ ਆ। ਔਰ ਤੁਹਾਂ ਵੇਖਿਆ ਪਿਛਲੇ ਦਿਨਾਂ ਤੋਂ ਕਿ ਜਿਹੜੇ 40-40 ਸਾਲ ਦੀਆਂ ਇਨਕਰੋਚਮੈਂਟਾਂ ਸੀ, ਜਿੱਥੇ ਰਸਤੇ ਮੱਲੇ, ਉਹ ਅਸੀਂ ਸਾਰੇ ਕਲੀਅਰ ਕਰਾਏ ਨੇ, ਵਨ ਬਾਏ ਵਨ ਕਰ ਰਹੇ ਆ। ਤੇ ਪਹਿਲਾ ਸਾਡਾ ਫਰਜ਼ ਹੁੰਦਾ ਕਿ ਆਪਣੇ ਭੈਣ ਭਰਾਵਾਂ ਨੂੰ, ਸ਼ਹਿਰ ਵਾਸੀਆਂ ਨੂੰ, ਦੁਕਾਨਦਾਰਾਂ ਨੂੰ ਪ੍ਰੇਮ ਪਿਆਰ ਨਾਲ ਸਮਝਾ ਕੇ ਜੋ ਵੀ ਜੈਨੂਅਨ ਉੱਥੇ ਉਹਨਾਂ ਦੀ ਪ੍ਰੋਬਲਮ ਨਾ ਆਵੇ, ਲੋਕਾਂ ਨੂੰ ਨਾ ਆਵੇ। ਪਰ ਜਦੋਂ ਕੋਈ ਬੰਦਾ ਨਹੀਂ ਮੰਨਦਾ, ਫਿਰ ਕਾਨੂੰਨ ਆਪਣਾ ਕੰਮ ਕਰਦਾ ਔਰ ਉਹ ਇੱਥੇ ਵੀ ਇੱਦਾਂ ਹੀ ਕਰੇਗਾ।
ਨਾਵਲਟੀ ਚੌਂਕ ਨਹਿਰੂ ਕੰਪਲੈਕਸ ਦੇ ਦੁਕਾਨਦਾਰਾਂ ਵੱਲੋਂ ਨਾਜਾਇਜ਼ ਕਬਜ਼ੇ ਕੀਤੇ ਗਏ ਹਨ ਅਤੇ ਜਿਹੜੇ ਉੱਥੇ ਬਰਾਂਡੇ ਹਨ ਲੋਕਾਂ ਨੂੰ ਲੰਘਣ ਵਾਸਤੇ, ਉਸ ਦੇ ਉੱਪਰ ਵੀ ਉਹਨਾਂ ਨੇ ਪੱਕੇ ਕਬਜ਼ੇ ਕੀਤੇ ਹੋਏ ਹਨ। ਇਸ ਤਹਿਤ Fastway ਦੀ ਟੀਮ ਨੇ ਜਦੋਂ ਚੇਅਰਮੈਨ ਕਰਮਜੀਤ ਸਿੰਘ ਰਿੰਟੂ ਹੁਣਾਂ ਨਾਲ ਗੱਲਬਾਤ ਕੀਤੀ ਤਾਂ ਇਹਨਾਂ ਕਬਜ਼ਿਆਂ ਬਾਰੇ ਗੱਲਬਾਤ ਕੀਤੀ ਤਾਂ ਉਹਨਾਂ ਨੇ ਆਖਿਆ ਕਿ ਆਉਣ ਵਾਲੇ ਦਿਨਾਂ 'ਚ ਇਹ ਕਬਜ਼ੇ ਹਟਾ ਦਿੱਤੇ ਜਾਣਗੇ। ਨਾਲ ਹੀ ਉਹਨਾਂ ਨੇ ਦੁਕਾਨਦਾਰਾਂ ਨੂੰ ਵੀ ਅਪੀਲ ਕੀਤੀ ਕਿ ਉਹ ਕਬਜ਼ੇ ਖੁਦ ਹੀ ਹਟਾ ਲੈਣ, ਨਹੀਂ ਤਾਂ ਉਹਨਾਂ ਦੇ ਉੱਪਰ ਕਾਰਵਾਈ ਕੀਤੀ ਜਾਵੇਗੀ। Amritsar Fastway khabarnama ਲਈ ਰਕੇਸ਼ ਕੁਮਾਰ।